ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 26 ਜਨਵਰੀ ਵਾਲੇ ਦਿਨ ਜੋ ਇੱਕ ਵਿਅਕਤੀ ਵੱਲੋਂ, ਜਿਸ ਦੀ ਪਹਿਚਾਣ ਪੁਲਿਸ ਅਨੁਸਾਰ ਮੋਗਾ ਦੇ ਧਰਮਕੋਟ ਇਲਾਕੇ ਦੇ ਆਕਾਸ਼ ਸਿੰਘ ਵਜੋਂ ਹੋਈ ਹੈ, ਜਿਸ ਨੇ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਲੱਗੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੇ ਬੁੱਤ ਨੂੰ ਨੁਕਸਾਨ ਪਹੁੰਚਾਇਆ, ਜੋ ਉਹਨਾਂ ਦੇ ਹੱਥ ਵਿੱਚ ਸੰਵਿਧਾਨ ਦੀ ਕਿਤਾਬ ਸੀ ਜਾਂ ਥੱਲੇ ਹੈਰੀਟੇਜ ਤੇ ਜੋ ਸੀ ਕਿਤਾਬ ਸੰਵਿਧਾਨ ਦੀ, ਉਹਦੇ ਤੇ ਹਥੌੜੇ ਨਾਲ ਵਾਰ ਕਰਕੇ ਉਸ ਦੀ ਭੰਨ ਤੋੜ ਕੀਤੀ ਹੈ। ਤੇ ਉਸ ਦੀ ਜਿਹੜੀ ਵੀਡੀਓ ਆ, ਪੂਰੀ ਵੀਡੀਓ ਵੀ ਉਸਨੇ ਆਪਣੀ ਇਸ ਘਟਨਾ ਨੂੰ ਕਿਵੇਂ ਅੰਜਾਮ ਦਿੱਤਾ, ਉਹ ਸਾਹਮਣੇ ਆਈ ਹੈ। ਤੁਸੀਂ ਦੇਖ ਸਕਦੇ ਹੋ ਕਿ ਉਹ ਵਿਅਕਤੀ ਇਹਨੇ ਸਭ ਤੋਂ ਪਹਿਲਾਂ ਤਾਂ ਉੱਥੇ ਤਿਰੰਗਾ ਝੰਡਾ ਜਿਹੜਾ ਹੈ ਉਹ ਕੱਢਿਆ ਤੇ ਫਿਰ ਨਾਲ ਹੀ ਕੋਈ ਜਲਨਸ਼ੀਲ ਪਦਾਰਥ ਵੀ ਹੈ ਉਹਦੇ ਉੱਤੇ ਪਾਇਆ, ਛਿੜਕਿਆ ਹੈ ਜਾਂ ਤੇ ਫਿਰ ਉਹ ਉਸ ਨੂੰ ਅੱਗ ਲਾ ਰਿਹਾ ਹੈ ਤੇ ਉਹ ਅੱਗ ਲੱਗ ਗਈ, ਜਿਸ ਤਰ੍ਹਾਂ ਕਿ ਆਪ ਜੀ ਵੀਡੀਓ ਵਿੱਚ ਦੇਖ ਰਹੇ ਹੋ। ਤੇ ਆਪ ਉਹ ਉੱਥੋਂ, ਕਿਉਂਕਿ ਅੱਗ ਜਿਸ ਤਰੀਕੇ ਉਹਨੂੰ ਭਟਕੀ ਹੈ ਤੇ ਇੱਕ ਯਕਦਮ ਲੱਗੀ ਹੈ ਤੇ ਇਹਦਾ ਮਤਲਬ ਪੈਟਰੋਲ ਵਗੈਰਾ ਜਾਂ ਕੁਛ ਉਹ ਯੂਜ਼ ਕੀਤਾ। ਹੁਣ ਉਹਨੇ ਬੈਗ ਚੋਂ ਜੋ ਹਥੌੜਾ ਕੱਢਿਆ ਤੁਹਾਡੇ ਸਾਹਮਣੇ ਤੇ ਕੱਢ ਕੇ ਤੇ ਉਹ ਪੌੜੀਆਂ ਚੜ੍ਹ ਗਿਆ ਤੇ ਬੁੱਤ ਦੇ ਸਿਖਰ ਤੇ ਪਹੁੰਚ ਗਿਆ। ਦੱਸ ਦਈਏ ਕਿ ਪੌੜੀ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਬੁੱਤ ਤੇ ਇਸ ਕਰਕੇ ਲਾ ਦਿੱਤੀ ਜਾਂਦੀ ਹੈ ਕਿਉਂਕਿ 26 ਜਨਵਰੀ ਵਾਲੇ ਦਿਨ ਜੋ ਵੀ ਸ਼ਰਧਾ ਕਰਕੇ ਵਿਸ਼ਵਾਸ ਰੱਖਦੇ ਔਰ ਜੋ ਸੱਚਾਈ ਹੈ ਕਿ ਜਿਹੜਾ ਸੰਵਿਧਾਨ ਹੈ ਉਹ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਬਾਬਾ ਸਾਹਿਬ ਵੱਲੋਂ ਲਿਖਿਆ ਗਿਆ ਹੈ, ਭਾਰਤੀ ਸੰਵਿਧਾਨ, ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਜੋਂ ਬੁੱਤ ਤੇ ਹਾਰ ਪਾਉਣ ਆਉਂਦੇ ਆ, ਕੋਈ ਉਹਨਾਂ ਨੂੰ ਕੱਚੀ ਲੱਸੀ ਨਾਲ ਨਵ੍ਹਾਉਣ ਵੀ ਆਉਂਦਾ, ਜਿਸ ਤਰ੍ਹਾਂ ਬੰਦੇ ਦੀ ਸ਼ਰਧਾ ਆ ਉਸ ਤਰ੍ਹਾਂ ਆਉਂਦਾ। ਤੇ ਫਾਇਰ ਬ੍ਰਿਗੇਡ ਵੱਲੋਂ ਪੱਕੀ ਪੌੜੀ ਜਿਹੜੀ ਇਹ ਲਾ ਦਿੱਤੀ ਜਾਂਦੀ ਹੈ ਤਾਂ ਕਿ ਆਉਣ ਜਾਣ ਵਾਲਿਆਂ ਨੂੰ ਆਸਾਨੀ ਰਹੇ। ਪਰ ਉਸ ਦੀ ਦੁਰਵਰਤੋਂ ਹੋਈ ਤੇ ਜੋ ਤੁਸੀਂ ਇਸ ਵੀਡੀਓ ਵਿੱਚ ਵੇਖ ਰਹੇ ਹੋ, ਤੇ ਜਿਸ ਤਰ੍ਹਾਂ ਇਹ ਜਿਹੜੀ ਪੌੜੀ ਲਾਈ ਸੀ ਉਹਦੀ ਵੀ ਅਸੀਂ ਤੁਹਾਨੂੰ ਇੱਕ ਸਾਈਡ ਤੋਂ ਕਲਿੱਪ ਦੀ ਵੀਡੀਓ ਵਿਖਾਉਂਦੇ ਹਾਂ ਕਿ ਉਹ ਵੀਡੀਓ ਜਿਹੜੀ ਆ ਉਹਦੇ ਵਿੱਚ ਰਾਤ ਨੂੰ ਜਿਹੜੇ ਫਾਇਰ ਬ੍ਰਿਗੇਡ ਦੇ ਮੁਲਾਜ਼ਮ ਜਿਹੜੀ ਉਹ ਪੌੜੀ ਲਾ ਕੇ ਜਾਂਦੇ ਨੇ, ਉਹ ਵੀ ਤੁਹਾਨੂੰ ਅਸੀਂ ਕਲਿੱਪ ਵਿਖਾਉਂਦੇ ਹਾਂ। ਤੇ ਇਸ ਸਾਰੀ ਵੀਡੀਓ ਦੇ ਵਿੱਚ ਤੁਸੀਂ ਵੇਖ ਰਹੇ ਹੋ ਕਿ ਲੋਕ ਖੜ੍ਹੇ ਵੇਖ ਰਹੇ ਨੇ, ਪਰ ਕੋਈ ਵੀ ਹਜੇ ਉਹਨੂੰ ਹਟਾ ਨਹੀਂ ਰਿਹਾ। ਇਹ ਸਾਰਾ ਕੁਝ ਹੀ ਤੁਹਾਡੇ ਸਾਹਮਣੇ ਹੈ। ਇਸ ਤੋਂ ਬਾਅਦ ਨਾਲ ਹੀ ਹੌਲੀ ਹੌਲੀ ਪਤਾ ਲੱਗ ਜਾਂਦਾ ਤੇ ਨਾਲ ਹੀ ਜਿਹੜੀ ਹੈਰੀਟੇਜ ਸਟਰੀਟ ਦੇ ਉੱਥੇ ਸਿਕਿਉਰਿਟੀ ਵਾਲੇ ਨੇ, ਉਹ ਦੇਖੋ ਦੋ ਸਿਕਿਉਰਿਟੀ ਵਾਲੇ, ਉਹ ਮੂਵੀ ਬਣਾਉਂਦਾ ਉਹਦੇ ਕੋਲ ਜਾ ਰਿਹਾ, ਉਹ ਦੇਖ ਬਣਾ ਰਿਹਾ ਪਹਿਲਾਂ ਤੇ ਮੂਵੀ, ਤੇ ਉਸ ਤੋਂ ਬਾਅਦ ਉਹਨੂੰ ਹਟਾਉਣਗੇ ਤੇ ਉਸ ਤੋਂ ਬਾਅਦ ਉਹਨੂੰ ਫੜ ਕੇ ਲੈ ਜਾਣਗੇ। ਇਸ ਘਟਨਾ ਦੇ ਨਾਲ ਪੂਰੇ ਪੰਜਾਬ ਭਰ ਵਿੱਚ ਜਿਹੜਾ ਮਾਹੌਲ ਹੈ ਉਹ ਤਲਖੀ ਵਾਲਾ ਹੋਇਆ। ਸਾਰੀ ਜਗ੍ਹਾ ਦੇ ਉੱਤੇ ਪੰਜਾਬ ਵਿੱਚ ਇਸ ਦਾ ਵਿਰੋਧ ਹੋਇਆ, ਸਾਰੀਆਂ ਸਿਆਸੀ ਪਾਰਟੀਆਂ ਨੇ ਵੀ ਵਿਰੋਧ ਕੀਤਾ। ਤੇ ਜਿਸ ਕਰਕੇ ਹਰੇਕ ਦਾ ਉਹ ਮਨ ਦੁਖਿਆ। ਤੇ ਇਹ ਜਿਹੜੀ ਵੀਡੀਓ ਹੈ, ਇਹ ਸਾਰੀ ਵੀਡੀਓ ਤੁਹਾਨੂੰ ਲਗਾਤਾਰ ਵਿਖਾ ਰਹੇ ਹਾਂ ਜੋ ਸੱਚਾਈ ਹੈ ਵੀ ਕਿਸ ਤਰ੍ਹਾਂ ਦੇਖੋ ਉਸ ਨੂੰ ਫੜ ਕੇ ਲਿਆਇਆ ਧੱਕੇ ਨਾਲ, ਉਹਨੂੰ ਫਿਰ ਥੱਲੇ ਸੁੱਟਿਆ ਕੇ ਤੇ ਉਸ ਨੂੰ ਫੜਿਆ ਗਿਆ। ਹੁਣ ਲੋਕ ਇਕੱਠੇ ਹੋ ਰਹੇ ਨੇ, ਜਦ ਕਿ ਚਾਹੀਦਾ ਤਾਂ ਇਹ ਸੀ ਜਦੋਂ ਪਹਿਲਾਂ ਉਹ ਇਸ ਨੂੰ ਅੰਜਾਮ ਦਿੰਦਾ ਸੀ, ਲੋਕਾਂ ਵੱਲੋਂ ਥੋੜ੍ਹਾ ਜਿਹਾ ਹੋਰ ਮੁਸਤੈਦੀ ਵਰਤੀ ਜਾਂਦੀ ਤੇ ਸ਼ਾਇਦ ਨੁਕਸਾਨ ਘੱਟ ਹੁੰਦਾ। ਇਹ Jujhar Times ਦੀ ਵਿਸ਼ੇਸ਼ ਰਿਪੋਰਟ ਤੁਸੀਂ ਵੇਖ ਰਹੇ ਹੋ, ਅੰਮ੍ਰਿਤਸਰ ਸਾਹਿਬ ਤੋਂ ਸਨੀ ਕੁਮਾਰ।